ਸਿੱਖਾਂ ਦੇ ਵਿੱਚ ਨੱਤੀਆਂ ਪਾਉਣੀਆਂ, ਇਹੋ ਜਿਹਾ ਕੁਝ ਕਰਨਾ ਨਹੀਂ ਸੀ। ਖਾਲੜਾ ਤੇ ਮੈਂ ਵਧੀਆ ਫਿਲਮ ਬਣਾਉਂਗਾ, ਉਹ ਰਿਲੀਜ਼ ਨਹੀਂ ਹੋਣ ਦਿੱਤੀ ਜਾਊਗੀ। ਹੋਰ ਸਟੇਟਾਂ ਦੇ ਵਿੱਚ ਦੇਖੋ ਕਿੰਨੇ ਕੁ ਕਲਾਕਾਰ ਨੇ, ਕਿਵੇਂ ਗੌਰਮੈਂਟ, ਕਿਵੇਂ ਜਿਹੜੀ ਉਹ ਧਿਰ ਚਾਹੁੰਦੀ ਨਹੀਂ ਹੈਗੀ ਕਿ ਇਹ ਚੀਜ਼ ਇਹ ਕਰ ਪਾਉਣ। ਸਭ ਤੋਂ ਪਹਿਲਾਂ ਤੁਸੀਂ ਨਾ ਇਹ ਕਲਿੱਪ ਸੁਣੋ, ਇਹ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਪਹਿਲਾਂ ਕਾਲਜ ਵਿੱਚ ਪੜ੍ਹਿਆ ਹੋਵੇ, ਬਜ਼ੁਰਗ ਹੋਵੇ ਕੋਈ, 84 ਤੋਂ ਪਹਿਲਾਂ ਬੀਏ ਕੀਤੀ ਹੋਵੇ, ਗ੍ਰੈਜੂਏਸ਼ਨ, ਐਮਏ ਕੀਤੀ ਹੋਵੇ ਪਹਿਲਾਂ, 85 ਦੇ ਨੇੜੇ, 86 ਦੇ ਨੇੜੇ, 85, 86, 87, ਇੱਥੇ ਜੇ ਜਿਹਨੇ ਕੀਤੀ ਹੈ, ਉਦੋਂ ਕੋਈ ਕਾਲਜਾਂ ਵਿੱਚ ਭੰਗੜੇ ਗਿੱਧੇ ਨਹੀਂ ਸੀ ਸਿਖਾਏ ਜਾਂਦੇ। ਜਦੋਂ ਇਹਨਾਂ ਨੇ ਵੇਖਿਆ ਵੀ ਪੰਜਾਬ ਦਾ ਜਵਾਨ, ਨੌਜਵਾਨ ਹਥਿਆਰ ਚੁੱਕਦਾ ਹੈ, ਪੰਜਾਬ ਦਾ ਨੌਜਵਾਨ ਆਪਣੇ ਹੱਕ ਦੀ ਗੱਲ ਕਰਦਾ ਹੈ, ਪੰਜਾਬ ਦਾ ਨੌਜਵਾਨ ਸੁਚੇਤ ਹੋ ਰਿਹਾ ਹੈ, ਇਹਨਾਂ ਨੇ ਫਿਰ ਪਲਾਨ ਕੀਤਾ ਪਿਆਰਿਓ, ਸੱਭਿਆਚਾਰ, ਪੰਜਾਬੀ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦੇ ਨਾਂ ਤੇ ਹਰੇਕ ਕਾਲਜ ਵਿੱਚ ਇਹਨਾਂ ਨੇ ਭੰਗੜਾ ਸਿਖਾਉਣਾ, ਗਿੱਧਾ ਸਿਖਾਉਣਾ ਸ਼ੁਰੂ ਕੀਤਾ। ਜਦੋਂ ਗਿੱਧਾ ਵੀ ਗਿੱਧੇ ਟੀਮਾਂ ਬਣਨਗੀਆਂ ਜੀ, ਭੰਗੜੇ ਦੀ ਟੀਮ, ਗਿੱਧੇ ਦੀ ਟੀਮ, ਟੀਮਾਂ ਲੱਗੀਆਂ, ਕਾਲਜਾਂ ਵਿੱਚ ਬਣਨ ਲੱਗੀਆਂ। ਫਿਰ ਹੌਲੀ ਹੌਲੀ ਸਕੂਲਾਂ ਵਿੱਚ ਚੱਲ ਪਿਆ। ਉਹ ਜਿਹੜੀ ਹਥਿਆਰ ਘੰਡੀ ਫੜਦੇ ਸੀ, ਜਿਹੜੇ ਦੁਸ਼ਮਣ ਦੀ ਘੰਡੀ ਫੜਦੇ ਸੀ, ਪੰਜਾਬੀਆਂ ਤੋਂ ਡਰਦੇ ਸੀ, ਲੈ ਉਹਨਾਂ ਨੇ ਉਦੋਂ ਸੰਨ 88, 99, 90, 91, 92, 93, 94, 95, 95 ਤੱਕ ਜਿਹੜੇ ਉਦਾਂ ਹਥਿਆਰ ਚੁੱਕੀ ਫਿਰਦੇ ਸੀ, ਖਤਮ ਕਰਤੇ। ਸਾਨੂੰ ਇਹਨਾਂ ਨੇ ਅੰਦਰੋਂ ਹੀ ਮਾਰਤਾ। ਆਖੋ ਸਤਨਾਮ। ਅਣਖ ਸਾਡੀ ਅੰਦਰੋਂ ਹੀ ਮਾਰਤੀ, ਨਚਾਰ ਜੇ ਬਣਾਤਾ, ਨੱਚਣ ਲਾਤੇ ਵੀ ਐਂ ਕਰੋ ਕੰਮ, ਇਹਨਾਂ ਦਾ ਕੰਮ ਐਂ, ਘੰਡੀ ਫੜੋ ਇਹਨਾਂ ਦੀ, ਵਿਚਾਰ ਇਦਾਂ ਦੇ ਦੇ ਦਿਓ, ਸੱਭਿਆਚਾਰ ਹੈ ਪੰਜਾਬੀ ਸੱਭਿਆਚਾਰ, ਪੰਜਾਬੀ ਸੱਭਿਆਚਾਰ ਕਹਿ ਕੇ ਪੰਜਾਬ ਇਦਾਂ ਦੇ ਬਣਾਤਾ। ਬੜੇ ਪਲਾਨ ਨਾਲ ਇਹਨਾਂ ਨੇ ਕੀਤਾ। ਤੇ ਹੁਣ ਦਾ ਹਾਲ ਕੀ ਹੈ? ਹੁਣ ਹਾਲ ਇਹ ਹੈ ਵੀ ਤੁਹਾਡੇ ਐਡੇ ਐਡੇ ਨਿੱਕੇ ਨਿੱਕੇ ਬੱਚਿਆਂ ਨੂੰ ਹੀ ਕਾਲਜਾਂ ਦੇ, ਸਕੂਲਾਂ ਦੇ ਵਿੱਚ ਕਹਿੰਦੇ ਨਹੀਂ ਵੀ ਆਹ ਕੱਪੜੇ ਪਵਾ ਕੇ ਭੇਜਿਓ, ਭੰਗੜੇ ਵਾਲੀ ਯੂਨੀਫਾਰਮ ਪਵਾ ਕੇ ਭੇਜਿਓ, ਲੜਕੀਆਂ ਨੂੰ ਪਵਾ ਕੇ ਭੇਜਿਓ, ਆਪਣੀਆਂ ਸਿੱਖ ਬੱਚੀਆਂ ਨੇ। ਉਹ ਫਿਰ ਚੱਲ ਪਿਆ ਨਾ ਵੇਖੋ ਕੰਮ। ਅਸੀਂ ਐਕਟਿੰਗ ਕਰਨ ਵਾਲਿਆਂ ਚੋਂ ਨਹੀਂ ਸੀ, ਅਸੀਂ ਇਤਿਹਾਸ ਬਣਾਉਣ ਵਾਲਿਆਂ ਚੋਂ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਸੀਂ ਇਤਿਹਾਸ ਬਣਾਉਣ ਵਾਲੀ ਕੌਮ ਸੀ, ਜਿਨ੍ਹਾਂ ਨੂੰ ਐਕਟਰ ਬਣਾਤਾ ਇਹਨਾਂ ਨੇ। ਐਕਟਿੰਗ ਕਰਨੀ ਹੋਰ ਚੀਜ਼ ਹੁੰਦੀ ਹੈ, ਇਤਿਹਾਸ ਬਣਾਉਣਾ ਹੋਰ ਚੀਜ਼ ਹੁੰਦੀ ਹੈ। ਇਤਿਹਾਸ ਬਣਾਉਣ ਵਾਲੀ ਕੌਮ ਨੂੰ ਐਕਟਰ ਬਣਾਤਾ।
ਇਹ ਕਲਿੱਪ ਦੇਖਣ ਤੋਂ ਬਾਅਦ ਤੁਹਾਨੂੰ ਵੀਡੀਓ ਦਾ ਟੌਪਿਕ ਤਾਂ ਕਲੀਅਰ ਹੋ ਗਿਆ ਹੋਣਾ ਕਿ ਆਪਾਂ ਕਿਹਤੇ ਗੱਲਬਾਤ ਕਰਨੀ ਆ। ਤੇ ਜਿਹੜਾ ਇਹ ਪ੍ਰਚਾਰਕ ਨੇ ਗੱਲ ਕਹੀ ਆ, ਬੜੀ ਜ਼ਰੂਰੀ ਆ ਤੇ ਬੜੀ ਗੰਭੀਰਤਾ ਨਾਲ ਦੇਖਣ ਵਾਲੀ ਆ, ਕਿਉਂ ਕਰਕੇ ਇਹ ਚੀਜ਼ ਅੱਜ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਸਹੀ ਗੱਲ ਆ ਕਿ ਪਹਿਲਾਂ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਐਵੇਂ ਭੰਗੜਾ ਜਾਂ ਜਿਹਨੂੰ ਅੱਜ ਕਲਚਰ ਦੇ ਨਾਮ ਤੇ ਕਹਿ ਕੇ ਪ੍ਰਮੋਟ ਕੀਤਾ ਜਾ ਰਿਹਾ, ਉਹ ਚੀਜ਼ਾਂ ਨਹੀਂ ਹੁੰਦੀਆਂ ਸੀ। ਤੇ ਇਹ ਕਿਉਂ ਕੀਤਾ ਜਾ ਰਿਹਾ? ਤਾਂ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਸਲੀ ਸਿਧਾਂਤ ਨੇ ਉਹਨਾਂ ਤੋਂ ਤੋੜਿਆ ਜਾ ਸਕੇ। ਇਹ ਵੀ ਸੱਚ ਆ ਕਿ ਜੇਕਰ ਉਹ ਇਹ ਚੀਜ਼ਾਂ ਵੱਲ, ਲੱਚਰਤਾ ਵੱਲ ਜਾਣਗੇ, ਤਾਂ ਹੀ ਉਹ ਜਿਹੜੇ ਉਹਨਾਂ ਦੇ ਸਿਧਾਂਤ ਨੇ ਉਹਨਾਂ ਦੇ ਉੱਤੇ ਉਹ ਪੱਕੇ ਨਹੀਂ ਰਹਿ ਸਕਣਗੇ।
ਕਿਉਂ ਕਰਕੇ ਗੁਰਬਾਣੀ ਦੇ ਵਿੱਚ ਵੀ ਆਉਂਦਾ ਆ ਕਿ ਨੱਚਣਾ ਟੱਪਣਾ ਮਨ ਕਾ ਚਾਉ, ਹਨਾ, ਉਹ ਇੱਕ ਮਨ ਦੀ ਖੇਡ, ਆਪਣਾ ਮਨ ਦਾ ਚਾਅ ਆ, ਹਨਾ। ਤੇ ਪਰ ਸਿੱਖਾਂ ਦੇ ਵਿੱਚ ਕੀ ਹੁੰਦਾ ਕਿ ਇਹਨਾਂ ਦਾ ਜਿਹੜਾ ਮੁੱਖ ਆ, ਇਹਨਾਂ ਨੇ ਮੰਨਣੀ ਉਹ ਗੁਰੂ ਦੀ ਆ, ਇਹ ਗੁਰਮੁਖ ਹੁੰਦਾ ਆ, ਨਾ ਕਿ ਮਨਮੁਖ ਹੁੰਦਾ ਆ। ਸੋ ਇਹਦੇ ਆਪਣਾ ਆਸਾ ਜੀ ਦੇ ਵਾਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸਪਸ਼ਟ ਕਰ ਗਏ ਨੇ ਕਿ ਉਹ ਮਨ ਦਾ ਚਾਅ ਆ, ਨੱਚਣਾ ਕੁੱਦਣਾ। ਸੋ ਇਹ ਚੀਜ਼ਾਂ ਆਪਾਂ ਨੂੰ ਉੱਥੋਂ ਵੀ ਮਿਲਦੀਆਂ ਨੇ, ਹਨਾ, ਗੁਰਬਾਣੀ ਦੇ ਵਿੱਚੋਂ, ਜੇ ਆਪਾਂ ਕਹੀਏ ਵੀ ਪ੍ਰਮਾਣ ਚਾਹੀਦਾ ਆਪਾਂ ਨੂੰ। ਤੇ ਇਹ ਚੀਜ਼ਾਂ ਕਰ ਕੌਣ ਰਿਹਾ? ਇਹ ਚੀਜ਼ਾਂ ਕਰ ਰਹੀ ਆ ਜਿਹੜੀ ਧਿਰ ਚਾਹੁੰਦੀ ਆ ਕਿ ਸਿੱਖ ਨਾ ਰਹਿਣ, ਉਹ ਦੁਨੀਆ ਤੋਂ ਖਤਮ ਹੋਣ ਜਾਂ ਇਹ ਸਾਡੇ ਅਧੀਨ ਚੱਲਣ, ਉਹ ਧਿਰ ਆ ਜਿਹੜੀ ਇਹ ਚੀਜ਼ ਫੈਲਾਉਂਦੀ ਆ। ਤੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਇਸ਼ਾਰਾ ਕਿਸ ਵੱਲ ਕਰ ਰਿਹਾ ਹਾਂ। ਸੋ ਉਹੀ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ, ਕਹਿ ਰਹੇ ਨੇ ਕਿ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਡਾਂਸ ਕਰਾਓ, ਹੁਣ ਇਹ ਚੀਜ਼ਾਂ ਨੂੰ ਪ੍ਰਮੋਟ ਕਰੋ, ਲੱਚਰਤਾ ਨੂੰ ਪ੍ਰਮੋਟ ਕਰੋ। ਤੇ ਜਿਹੜੀ ਨੌਜਵਾਨ ਪੀੜ੍ਹੀ ਆ, ਇਹਨੂੰ ਐਕਸੈਪਟ ਕਰ ਰਹੀ ਆ, ਉਹ ਇਹਨੂੰ ਕਹਿ ਰਹੀ ਆ ਕਿ ਹਾਂ ਠੀਕ ਆ, ਉਹਨਾਂ ਦੇ ਦਿਮਾਗ ਦੇ ਵਿੱਚ ਵੀ ਨਹੀਂ ਆਇਆ ਹੈਗਾ। ਸੋ ਇਹ ਚੀਜ਼ ਆਪਾਂ ਨੂੰ ਬੜੀ ਜ਼ਰੂਰੀ, ਬੜੀ ਬਰੀਕੀ ਦੇ ਨਾਲ ਦੇਖਣੀ ਚਾਹੀਦੀ ਆ ਕਿ ਕਈ ਕਲਾਕਾਰ ਨੇ ਜਿਹੜੇ ਕਿ ਉਹ ਕਿਵੇਂ ਆਪਣੇ ਜੀਵਨ ਨੂੰ ਵੀ ਆਪਣੇ ਮੁਤਾਬਕ ਢਾਲਦੇ ਨੇ। ਤੁਸੀਂ ਦੇਖੋਗੇ ਕਿ ਦਿਲਜੀਤ ਅੱਜ ਬਹੁਤ ਵੱਡਾ ਨਾਮ ਬਣਿਆ ਹੋਇਆ ਹੈ। ਜਦੋਂ ਉਹ ਕਿਤੇ ਸ਼ੋਅ ਲਾਉਣ ਜਾਂਦਾ, ਉਹ ਆਪਦੇ ਕੰਨਾਂ ਦੇ ਵਿੱਚ ਕੜੇ ਪਾ ਲੈਂਦਾ ਪੱਗ ਦੇ ਨਾਲ। ਇਹ ਚੀਜ਼ ਤੁਹਾਨੂੰ ਅੱਗੇ ਨੌਜਵਾਨ ਕਰਦੇ ਵੀ ਦਿਖਣਗੇ, ਹਨਾ। ਸੋ ਆਪਣਾ ਗੁਲਾਬ ਸਿੱਧੂ, ਉਹ ਕੰਨਾਂ ਦੇ ਵਿੱਚ ਨੱਤੀਆਂ ਪਾਉਂਦੇ ਨੇ, ਨਿੰਜਾ ਹੋ ਗਿਆ, ਹੋਰ ਬਹੁਤ ਕਲਾਕਾਰ ਨੇ, ਨਾਮ ਵੀ ਨਹੀਂ ਆਪਾਂ ਲੈਂਦੇ, ਬਹੁਤ ਕਲਾਕਾਰ ਨੇ ਜਿਹੜੇ ਅੱਡ ਅੱਡ ਚੀਜ਼ਾਂ ਕਰ ਰਹੇ ਨੇ ਤੇ ਅੱਡ ਅੱਡ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ, ਤਾਂ ਕਿ ਨੌਜਵਾਨ ਇਹ ਚੀਜ਼ਾਂ ਨੂੰ ਫੋਲੋ ਕਰਨ ਤੇ ਪਿੱਛੇ ਲੱਗਣ, ਜਿਹੜੀ ਉਹਨਾਂ ਦੀ ਹੋਂਦ ਆ ਉਹ ਖਤਮ ਕਰੀਏ ਅਸੀਂ। ਸਿੱਖਾਂ ਦੇ ਵਿੱਚ ਨੱਤੀਆਂ ਪਾਉਣੀਆਂ, ਇਹੋ ਜਿਹਾ ਕੁਝ ਕਰਨਾ ਨਹੀਂ ਸੀ। ਨਾਮ ਦੇ ਪਿੱਛੇ ਸਿੰਘ ਲੱਗਦਾ ਆ, ਗੁਰਮਤਿ ਦੇ ਅਧੀਨ ਉਹਨਾਂ ਦੇ ਨਾਮ ਰੱਖੇ ਗਏ ਨੇ ਬਹੁਤਿਆਂ ਦੇ, ਤੇ ਨਾਮ ਦੇ ਪਿੱਛੇ ਸਿੰਘ ਲੱਗਦਾ, ਕੌਰ ਲੱਗਦਾ, ਪਰ ਕੰਮ ਕਿਹੜੇ ਕਰਾ ਰਹੇ ਨੇ ਉਹਨਾਂ ਤੋਂ? ਜਿਹੜੇ ਗੁਰਮਤਿ ਦੇ ਉਲਟ ਨੇ। ਸੋ ਉਹਨਾਂ ਦਾ ਜਿਹੜਾ ਮਕਸਦ ਆ, ਉਹ ਆਪਦੇ ਮਕਸਦ ਦੇ ਵਿੱਚ ਪੂਰੇ ਹੋ ਰਹੇ ਨੇ। ਜਿਹੜੇ ਇਹ ਰਾਹ ਬਣਾਏ ਹੋਏ ਨੇ, ਗਲਤੀ ਆਪਣੀ ਇਹ ਆ ਕਿ ਆਪਾਂ ਇਹਨਾਂ ਦੇ ਪਿੱਛੇ ਲੱਗਦੇ ਆ। ਹੁਣ ਜਿਹੜਾ ਦਿਲਜੀਤ ਆ, ਇਹਨੂੰ ਪਤਾ ਉਸ ਦਿਨ ਵੀ ਸੀ ਕਿ ਜੇ ਜਸਵੰਤ ਸਿੰਘ ਖਾਲੜਾ ਤੇ ਮੈਂ ਵਧੀਆ ਫਿਲਮ ਬਣਾਉਂਗਾ, ਰਿਲੀਜ਼ ਨਹੀਂ ਹੋਣ ਦਿੱਤੀ ਜਾਊਗੀ। ਇਹ ਤਾਂ ਕਾਮਨ ਸੈਂਸ ਆ ਕਿ ਜਿਹਦੇ ਬਣਾਏ ਹੋਏ ਰਿਕਾਰਡ ਨੂੰ ਗੌਰਮੈਂਟ ਇਨਸਾਫ ਨਹੀਂ ਦਿੰਦੀ ਹੈਗੀ, ਕਿ 84 ਦਾ ਅੱਜ ਤੱਕ ਇਨਸਾਫ ਮਿਲਿਆ? ਜਿਹੜੀ ਸਰਦਾਰ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਨੇ ਰਿਪੋਰਟ ਬਣਾਈ, ਰਿਪੋਰਟ ਬਣਾਈ ਦਾ ਗੌਰਮੈਂਟ ਤੇ ਕੋਈ ਅਸਰ ਹੈ? ਉਹਨਾਂ ਨੂੰ ਕੀ ਆ? ਕੁਝ ਵੀ ਨਹੀਂ। ਉਹਨਾਂ ਦੇ ਲਈ ਤਾਂ ਇਹ ਸਾਰੇ ਅੱਤਵਾਦੀ ਨੇ। ਉਹਨਾਂ ਦੇ ਲਈ ਹਰ ਇੱਕ ਸਿੱਖ ਅੱਤਵਾਦੀ ਦੀ ਨਿਗਾਹ ਤੋਂ ਦੇਖਦੇ ਨੇ ਉਹ। ਤੇ ਵਰਲਡ ਦੇ ਲੈਵਲ ਤੇ ਵੀ ਉਹ ਕਹਿੰਦੇ ਨੇ ਕਿ ਇਹਨਾਂ ਨੂੰ ਅਸੀਂ ਅੱਤਵਾਦੀ ਰਿਪਰੈਜ਼ੈਂਟ ਕਰੀਏ। ਜਿਹੜੇ ਦਾੜ੍ਹੀਆਂ ਰੱਖਦੇ ਨੇ, ਕੇਸ ਰੱਖਦੇ ਨੇ, ਉਹ ਕਹਿੰਦੇ ਨੇ ਕਿ ਇਹ ਤਾਂ ਮੁਸਲਮਾਨ ਨੇ, ਉਹ ਰਿਪਰੈਜ਼ੈਂਟ ਕਰਦੇ ਨੇ ਅਗਲੇ, ਆਪਦਾ ਜ਼ੋਰ ਲੱਗਿਆ ਹੋਇਆ। ਪਰ ਇਹ ਹੁਣ ਸਿੱਖਾਂ ਨੂੰ ਸੋਚਣਾ ਪਊਗਾ ਕਿ ਉਹ ਆਪਦੇ ਆਪ ਨੂੰ ਕਿਵੇਂ ਪੇਸ਼ ਕਰਨਾ ਚਾਹੁੰਦੇ ਨੇ। ਹੁਣ ਦਿਲਜੀਤ ਗਿਆ, ਉਹ ਜਾ ਕੇ ਕਹਿੰਦਾ ਹਾਂਜੀ, ਰਿਪਰੈਜ਼ੈਂਟ ਕਰਦਾ, ਹਾਂਜੀ ਕਹਿੰਦੇ ਪੰਜਾਬੀਆਂ ਨੂੰ। ਸੋ ਪੰਜਾਬੀਆਂ ਦੀ ਪੱਗ ਜੇ ਦਿਲਜੀਤ ਰਿਪਰੈਜ਼ੈਂਟ ਇਸ ਹਿਸਾਬ ਤੇ ਕਰੂਗਾ ਤਾਂ ਨੀਵੀਂ ਹੋਈ, ਉੱਚੀ ਨਹੀਂ ਹੋਈ। ਪੱਗਾਂ ਸ਼ਹੀਦੀਆਂ ਜਿਨ੍ਹਾਂ ਨੇ ਦਿੱਤੀਆਂ ਨੇ, ਜਿਨ੍ਹਾਂ ਨੇ ਕੁਝ ਕੰਮ ਕੀਤੇ ਨੇ, ਉਹਨਾਂ ਨਾਲ ਉੱਚੀਆਂ ਹੁੰਦੀਆਂ ਨੇ, ਨਾ ਕਿ ਐਵੇਂ ਲੱਚਰਤਾ ਫੈਲਾਉਣ ਦੇ ਨਾਲ ਉੱਚੀਆਂ ਹੁੰਦੀਆਂ ਨੇ। ਸੋ ਆਪਾਂ ਇਸ ਟੌਪਿਕ ਤੇ ਵਾਪਸ ਆਉਂਦੇ ਹਾਂ ਕਿ ਦਿਲਜੀਤ ਜਦੋਂ ਫਿਲਮ ਬਣਾ ਰਿਹਾ ਸੀ ਜਸਵੰਤ ਸਿੰਘ ਖਾਲੜਾ ਤੇ, ਉਸ ਵਕਤ ਪਤਾ ਸੀ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ।
ਪਰ ਉਹੀ ਦਿਲਜੀਤ ਨੇ ਕਿਹਤੇ ਬਣਾਈ ਫਿਲਮ? ਚਮਕੀਲੇ ਤੇ। ਪਤਾ ਸੀ ਵੀ ਉਹ ਪ੍ਰਮੋਟ ਵੀ ਹੋਊਗੀ ਤੇ ਨਾਂ ਵੀ ਬਣ ਗਿਆ। ਆਪ ਆਪਦੀ ਸਹੀ ਰਹਿ ਗਿਆ ਕਿ ਹਾਂ ਜੀ, ਦਿਲਜੀਤ ਕੀ ਨਾ ਨਹੀਂ ਕਰ ਸਕਦਾ ਸੀ ਵੀ ਮੈਂ ਨਹੀਂ ਇਸ ਬੰਦੇ ਤੇ ਬਣਾਉਣੀ, ਹਨਾ। ਉਹਦੇ ਵਿੱਚ ਆਪਾਂ ਨੂੰ ਪਤਾ ਵੀ ਕਿਵੇਂ ਆਪਣੇ ਖਾੜਕੂ ਸ਼ਹੀਦਾਂ ਨੂੰ ਦਿਖਾਇਆ ਗਿਆ, ਉਹਨਾਂ ਕੀ ਉਹਨਾਂ ਦਾ ਸੱਚਾਈ ਦਿਖਾਈ ਗਈ ਆ। ਸੋ ਇਹ ਚੀਜ਼ਾਂ ਆਪਾਂ ਨੂੰ ਸਾਰੀਆਂ ਕਲੀਅਰ ਹੁੰਦੀਆਂ ਨੇ। ਸੋ ਇੱਥੇ ਜਿਹੜਾ ਯੂਥ ਆ, ਉਹਨੂੰ ਸੋਚਣਾ ਪਊਗਾ ਕਿ ਕੀ ਸਹੀ ਆ, ਕੀ ਗਲਤ ਆ, ਕਿਹਨਾਂ ਨੂੰ ਫੋਲੋ ਕਰਨਾ ਹੈ, ਕਿਹਨਾਂ ਨੂੰ ਫੋਲੋ ਨਹੀਂ ਕਰਨਾ ਹੈਗਾ। ਜਿਸ ਦਿਨ ਉਹ ਇੰਨੇ ਕੁ ਸੋਚਣ ਦੇ ਕਾਬਲੀਅਤ ਹੋ ਜਾਣਗੇ, ਉਦਣ ਇਹ ਜਿਹੜੇ ਕਲਾਕਾਰ ਨੇ ਨਾ, ਘਰੇ ਬੈਠੇ ਦਿਸਣਗੇ ਤੁਹਾਨੂੰ। ਹੋਰ ਸਟੇਟਾਂ ਦੇ ਵਿੱਚ ਦੇਖੋ ਕਿੰਨੇ ਕੁ ਕਲਾਕਾਰ ਨੇ, ਕਿੰਨੀ ਕੁ ਉਹਨਾਂ ਦੀ ਫੈਨ ਫੋਲੋਇੰਗ ਆ, ਕਿੰਨੇ ਕੁ ਲੋਕ ਉਹਨਾਂ ਦੇ ਮਗਰ ਲੱਗਦੇ ਨੇ। ਸਿਰਫ ਇਹ ਪੰਜਾਬ ਦੇ ਵਿੱਚ ਹੀ ਆ, ਇਹ ਲਿਆਂਦਾ ਗਿਆ, ਹਨਾ। ਇੱਕ ਸਾਈਡ ਆਪਣਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਹੋਏ ਪਏ ਨੇ, ਦੂਜੀ ਸਾਈਡ ਗੌਰਮੈਂਟ ਅਖਾੜੇ ਲਵਾ ਰਹੀ ਆ। ਗੌਰਮੈਂਟ ਨੇ ਇਹ ਚੀਜ਼ਾਂ ਨੂੰ ਪ੍ਰਮੋਟ ਕਰਨ ਵਾਸਤੇ ਉਸ ਵਕਤ ਪ੍ਰੋਟੈਕਸ਼ਨ ਦੇ ਵਿੱਚ ਅਖਾੜੇ ਲਵਾਏ ਨੇ। ਅੱਜ ਵੀ ਪ੍ਰੋਟੈਕਸ਼ਨ ਮਿਲਦੀ ਹੈ ਇਹਨਾਂ ਨੂੰ, ਅੱਜ ਵੀ ਉਹੀ ਚੀਜ਼ਾਂ ਹੁੰਦੀਆਂ ਨੇ। ਸੋ ਜਿਹੜੇ ਚੰਗਾ ਗਾਉਣਗੇ, ਚੰਗਾ ਬੋਲਣਗੇ, ਉਹਨਾਂ ਨੂੰ ਮਾਰ ਦਿੱਤਾ ਜਾਊਗਾ। ਸੋ ਪਰ ਜੇ ਇਹ ਇਹਨਾਂ ਦੇ ਹਿਸਾਬ ਨਾਲ ਚੱਲਣਗੇ ਤਾਂ ਉਹਨਾਂ ਨੂੰ ਸਿਕਿਉਰਟੀਆਂ ਵੀ ਮਿਲਣਗੀਆਂ, ਉਹ ਅੱਗੇ ਵੀ ਜਾਣਗੇ, ਉਹ ਗੰਦ ਪਾ ਸਕਦੇ ਨੇ, ਉਹ ਸਿੱਖਾਂ ਦਾ ਨਾਂ ਵੀ ਖਰਾਬ ਕਰ ਸਕਦੇ ਨੇ। ਇੱਕ ਚੀਜ਼ ਹੋਰ ਆ, ਇਹ ਸਿੱਖਾਂ ਨੂੰ ਕਿਤੇ ਨਾ ਕਿਸੇ ਹੱਦ ਤੱਕ ਐਵੇਂ ਰਿਪਰੈਜ਼ੈਂਟ ਕਰ ਰਹੇ ਨੇ ਕਿ ਜੇ ਪੱਗ ਬੰਨ੍ਹਦਾ, ਦਾੜ੍ਹੀ ਨਹੀਂ ਹੈਗੀ, ਉਹ ਸਿੱਖ ਆ, ਹਨਾ। ਸੋ ਸਿੱਖ ਮਤਲਬ ਕਿ ਆਪਾਂ ਕਹਿੰਦੇ ਹਾਂ ਸਾਰੇ ਸਿੱਖ ਨੇ, ਇੱਕ ਸਿੱਖ ਦਾ ਮਤਲਬ ਇਹ ਵੀ ਨਿਕਲਦਾ ਕਿ ਜਿਹੜਾ ਸਿੱਖ ਰਿਹਾ, ਹਨਾ। ਸੋ ਇਹ ਨਹੀਂ ਆਪਾਂ ਇੱਕ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਸਾਜਿਆ, ਉਸ ਦੇ ਮੁਤਾਬਿਕ ਜਿਹੜੀ ਡੈਫੀਨੇਸ਼ਨ ਆ ਸਿੱਖ ਦੀ, ਉਹ ਅੱਡ ਤਰੀਕੇ ਨਾਲ ਆਉਂਦੀ ਆ। ਸੋ ਉਹ ਡੈਫੀਨੇਸ਼ਨ ਦੀ ਇੱਥੇ ਗੱਲ ਕਰ ਰਹੇ ਹਾਂ, ਤੁਸੀਂ ਕਦੇ ਕਹੀ ਜਾਓ ਕਿ ਨਹੀਂ ਸਿੱਖ ਤਾਂ ਐਵੇਂ ਹੁੰਦਾ। ਸੋ ਕਨਸੈਪਟ ਨੂੰ ਬੜੇ ਤਰੀਕੇ ਨਾਲ ਸਮਝਣ ਦੀ ਲੋੜ ਆ ਕਿ ਕਿਵੇਂ ਗੌਰਮੈਂਟ, ਕਿਵੇਂ ਜਿਹੜੀ ਉਹ ਧਿਰ ਆ ਚਾਹੁੰਦੀ ਨਹੀਂ ਹੈਗੀ ਕਿ ਇਹ ਚੀਜ਼ ਇਹ ਕਰ ਪਾਉਣ, ਇਹ ਆਪਣੇ ਧਰਮ ਦੇ ਉੱਤੇ ਪੱਕੇ ਰਹਿ ਸਕਣ, ਇਹਨਾਂ ਨੂੰ ਇਹਨਾਂ ਦੇ ਮੇਨ ਜਿਹੜੇ ਸਿਧਾਂਤ ਨੇ ਉਹਨਾਂ ਤੋਂ ਹਿਲਾ ਕੇ ਸਿੱਟ ਦਈਏ, ਉਹ ਕੀ ਕੀ ਕਾਰਵਾਈਆਂ ਜਿਹੜੀਆਂ ਉਹ ਕਰਦੀ ਆ। ਸੋ ਇੱਕ ਚੀਜ਼ ਤੁਸੀਂ ਹੋਰ ਦੇਖੋ, ਜਿਹੜਾ ਸਰਦਾਰ ਸ਼ਬਦ ਆ, ਉਹ ਵਰਤਿਆ ਜਾਂਦਾ ਸੀ ਕਿ ਜਿਹੜਾ ਸਾਫ਼ ਸੂਰਤ ਆ ਬੰਦਾ, ਆਪਣੇ ਰੋਮਾਂ ਦੀ ਸਰੀਰ ਦੇ, ਹਨਾ, ਦਾੜ੍ਹੀ ਕੇਸ ਰੱਖੇ ਹੋਏ ਆ, ਰੋਮਾਂ ਦੀ ਬੇਅਦਬੀ ਨਹੀਂ ਕਰਦਾ, ਹਜੇ ਉਹਦਾ ਅੰਮ੍ਰਿਤ ਨਹੀਂ ਛਕਿਆ ਹੋਇਆ, ਆਪਾਂ ਉਹਨੂੰ ਸਰਦਾਰ ਸ਼ਬਦ ਨਾਲ ਰਿਪਰੈਜ਼ੈਂਟ ਕਰਦੇ ਸੀ ਕਿ ਸਰਦਾਰ ਆ ਇਹ। ਪਰ ਅੱਜ ਸਰਦਾਰ ਬੱਬੂ ਮਾਨ ਵੀ ਕਹੀ ਜਾਂਦਾ ਕਲਾਕਾਰ, ਸਿਰ ਤੇ ਪੱਗ ਨਹੀਂ, ਮੂੰਹ ਤੇ ਦਾੜ੍ਹੀ ਨਹੀਂ, ਸਰਦਾਰ, ਉਹਨੇ ਚੀਜ਼ ਲਿਆਂਦੀ। ਸੋ ਆਪਾਂ ਕਹਿੰਦੇ ਹਾਂ ਵੀ ਕਿ ਨੌਜਵਾਨਾਂ ਨੂੰ ਜਿਹੜੇ ਨਹੀਂ, ਹੇਟ ਕਿਸੇ ਨੂੰ ਨਹੀਂ ਕਰਨੀ। ਹੁਣ ਜਦੋਂ ਕੋਈ ਬੰਦਾ PhD ਕਰਦਾ, ਉਹਦੇ ਨਾਂ ਦੇ ਮੂਹਰੇ ਡਾਕਟਰ ਲੱਗਦਾ। ਸੋ ਜੇਕਰ ਆਪਾਂ ਨੇ ਕੁਝ ਕਰਨਾ ਆ, ਕੋਈ ਚੀਜ਼ ਆਪਾਂ ਕਹਿੰਦੇ ਹਾਂ ਕਿ ਸਾਡੇ ਨਾਮ ਦੇ ਅੱਗੇ ਪਿੱਛੇ ਲੱਗੇ, ਤਾਂ ਉਹਦੇ ਲਈ ਕਮਾਈ ਜਾਂ ਉਸ ਦੀ ਜਿਹੜੇ ਆਪਣਾ ਸਟਰਕਚਰ ਬਣਿਆ ਹੋਇਆ, ਉਹਦੇ ਮੁਤਾਬਕ ਚੱਲਣਾ ਪੈਂਦਾ ਆ। ਐਵੇਂ ਨਹੀਂ ਹੈਗਾ ਕਿ ਕਰਨਾ ਕੁਝ ਹੋਰ ਆ, ਨਾਮ ਜਿਹੜੇ ਉਹ ਮਿਲ ਜਾਣ, ਐਵੇਂ ਨਹੀਂ ਹੁੰਦਾ। ਸੋ ਇਹ ਚੀਜ਼ ਦੇ ਵੱਲ ਬੜਾ ਧਿਆਨ ਦੇਣ ਦੀ ਲੋੜ ਆ। ਇਹ ਕਲਿੱਪ ਬੜੀ ਜ਼ਰੂਰੀ ਹੈ, ਇਹਨੂੰ ਚਾਹੇ ਦੁਬਾਰਾ ਇੱਕ ਵਾਰੀ ਫੇਰ ਸੁਣ ਲਿਓ। ਤੇ ਜਿਹੜੀ ਯੂਥ ਆ, ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈਣ ਦੀ ਲੋੜ ਆ ਕਿ ਅਸੀਂ ਕਰ ਕੀ ਰਹੇ ਹਾਂ, ਕਿੱਧਰਲੇ ਪਾਸੇ ਜਾ ਰਹੇ ਹਾਂ, ਕਿੱਧਰ ਜਾਣਾ ਸੀ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਜੇ ਕੋਈ ਤੁਹਾਡਾ ਸੁਝਾਅ ਆ, ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ।